ਪੜਿਐ ਮੈਲ ਨ ਉਤਰੇ, ਪੂਛਹੁ ਗਿਆਨੀਆ ਜਾਇ। This is filth is not removed by studying. Go ahead and ask the wise ones. ਪੜਿਐ ਮੈਲ ਨ ਉਤਰੇ। ਕੱਲਾ ਪੜ੍ਹ ਕੇ ਹੀ ਨਾ ਮੈਲ ਨਹੀਂ ਉਤਰਦੀ ਹੁੰਦੀ, ਬੰਦਾ ਪੜ੍ਹਿਆ ਲਿਖਿਆ ਨਹੀਂ ਬਣਦਾ। ਅਨਪੜ੍ਹਤਾ ਦੀ ਜਿਹੜੀ ਮੈਲ ਆ, ਉਹ ਕੱਲਾ ਪੜ੍ਹ ਕੇ, ਕਿਤਾਬਾਂ ਪੜ੍ਹ ਕੇ, ਸ਼ਾਸਤਰ ਵੇਦ ਗਿਆਨ ਪੜ੍ਹ ਕੇ ਨਹੀਂ ਉਤਰਦੀ। ਐਵੇਂ ਤਾਂ ਰਾਵਣ ਵਰਗੇ ਵੀ ਗਿਆਨੀਆਂ ਨੂੰ ਪੁੱਛ ਲਓ ਜਾ ਕੇ, ਜਿਨ੍ਹਾਂ ਨੇ ਵੇਦ ਸ਼ਾਸਤਰ ਪੜ੍ਹੇ ਹੋਏ ਸੀਗੇ, ਚਾਰੋਂ ਵੇਦ ਪੜ੍ਹੇ ਸੀ ਜਿਨ੍ਹਾਂ ਨੇ, ਉਹ ਵੀ ਫੇਲ ਹੋ ਗਏ। ਹੁਣ ਉਹ ਫੇਲ ਕਿਵੇਂ ਹੋ ਗਏ? ਕਿਉਂਕਿ ਉਹਨਾਂ ਨੇ ਪੜ੍ਹੇ ਤਾਂ ਸੀਗੇ, ਅਮਲ ਨਹੀਂ ਕੀਤਾ। ਐਵੇਂ ਚਾਹੇ ਤੁਸੀਂ ਪਾਠ ਕਰਦੇ ਹੋ, ਚਾਹੇ ਤੁਸੀਂ ਨਮਾਜ਼ ਪੜ੍ਹਦੇ ਹੋ, ਚਾਹੇ ਤੁਸੀਂ ਪ੍ਰੇਅਰ ਕਰਦੇ ਹੋ, ਚਾਹੇ ਤੁਸੀਂ ਭਗਵਤ ਗੀਤਾ ਦਾ ਅਧਿਐਨ ਕਰਦੇ ਹੋ, ਜੇ ਤੁਸੀਂ ਇਕੱਲਾ ਰੀਡਿੰਗ ਕਰਦੇ ਹੋ, ਬਸ ਪੜ੍ਹ ਲਿਆ, ਪੋਥੀ ਖੋਲ੍ਹ ਲਈ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਤੇ ਚੌਪਈ ਸਾਹਿਬ, ਆਨੰਦ ਸਾਹਿਬ ਪੜ੍ਹ ਕੇ ਉਮਰਾਂ ਬੀਤ ਗਈਆਂ, ਬਸ ਪੜ੍ਹੀ ਜਾਂਦੇ ਹੋ, ਪੜ੍ਹੀ ਜਾਂਦੇ ਹੋ, ਉਹਨੂੰ ਵਿਚਾਰਦੇ ਨਹੀਂ ਬਈ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਹਨਾ, ਮਹਾਕਾਲ ਰਖਵਾਰ ਹਮਾਰੋ, ਜਾਂ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਓ। ਵੀ ਆਨੰਦ ਤਾਂ ਅੰਦਰ ਆਇਆ ਹੀ ਨਹੀਂ। ਜੇ ਸਤਿਗੁਰੂ ਦੀ ਪ੍ਰਾਪਤੀ ਤੋਂ ਬਾਅਦ ਵੀ ਬੰਦੇ ਦੇ ਮਨ ਦੇ ਅੰਦਰ ਆਨੰਦ ਨਹੀਂ ਆਇਆ, ਫਿਰ ਇਹਦਾ ਮਤਲਬ ਪ੍ਰਾਪਤੀ ਨਹੀਂ ਹੋਈ। ਜੀਵਨ ਦੇ ਵਿੱਚ ਜੇ ਕਿਸੇ ਦਾ ਭਲਾ ਕਰਨਾ ਹੀ ਨਹੀਂ ਸਿੱਖਿਆ, ਤਾਂ ਆਪਾਂ ਚਾਹੇ ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋਈਏ, ਚਾਹੇ ਅਫਸਰ ਲੱਗ ਜਾਈਏ ਤੇ ਚਾਹੇ ਆਪਾਂ ਵੱਡੇ ਬਿਜ਼ਨਸਮੈਨ ਬਣ ਜਾਈਏ, ਜਦੋਂ ਤੱਕ ਆਪਣੇ ਮਨ ਦੇ ਅੰਦਰ ਦੂਜੇ ਦੇ ਪ੍ਰਤੀ ਸ਼ਰਧਾ ਨਹੀਂ, ਭਾਵਨਾ ਨਹੀਂ, ਜਦੋਂ ਤੱਕ ਦੂਜੇ ਦੇ ਪ੍ਰਤੀ ਭਾਵਨਾ ਜਾਂ ਭਲਾਈ ਦਾ ਕੇਂਦਰੀ ਨਹੀਂ ਬਣੇ ਆਪਾਂ, ਤਾਂ ਉਦੋਂ ਤੱਕ ਆਪਾਂ ਅਨਪੜ੍ਹ ਆ, ਫੇਲ ਆ, ਪਸ਼ੂ ਆ, ਮੂਰਖ ਆ, ਢੋਰ ਆ, ਆਪਣਾ ਕੁਛ ਨਹੀਂ ਹੈਗਾ। ਜਦੋਂ ਤੱਕ ਆਪਾਂ ਸਿਰਫ ਆਪਣੇ ਆਪ ਨੂੰ ਪੜ੍ਹੇ ਲਿਖੇ ਬਸ ਦਿਖਦੇ ਆ, ਪੱਲੇ ਕੁਛ ਨਹੀਂ। ਇਹੀ ਗੱਲ ਆ ਵੀ ਉਹਨਾਂ ਗਿਆਨੀਆਂ ਨੂੰ ਪੁੱਛ ਲਓ ਜਾ ਕੇ, ਕੁਛ ਨਹੀਂ ਆ ਪੜ੍ਹ ਲਿਖ ਕੇ, ਜੇ ਕਿਸੇ ਦਾ ਭਲਾ ਹੀ ਨਾ ਕੀਤਾ ਤਾਂ ਬੰਦਾ ਅਨਪੜ੍ਹ ਦਾ ਅਨਪੜ੍ਹ ਹੀ ਰਹਿ ਗਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।